ਤੇ ਅੱਜ ਪਿਛਲੇ 40 ਸਾਲਾਂ ਤੋਂ ਸਾਡੇ ਤੇ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਹਥਿਆਰ ਤਾਂ ਜੀ ਬੁਰੀ ਚੀਜ਼ ਹੈ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਟਿਕਟੌਕ ਰੀਲਾਂ ਤੇ ਨਚਾਇਆ ਜਾ ਰਿਹਾ ਹੈ। ਤੇ ਉਹ ਕਹਿ ਰਹੇ ਨੇ ਤੁਸੀਂ ਡਰੋ ਇਹ ਤੋਂ, ਇਹ ਅਸਲਾ, ਇਹਨੂੰ ਹੱਥ ਨਹੀਂ ਲਾਉਣਾ। ਕਿਉਂ ਨਹੀਂ ਲਾਉਣਾ ਜੀ? ਮੇਰੇ ਡੱਬ 'ਚ ਇਹ ਤੁਹਾਡੇ ਆਪੇ ਚੱਲ ਕੇ ਤਾਂ ਨਹੀਂ ਵੱਜਿਆ ਕਿਸੇ ਦੇ। ਜਦੋਂ ਸਾਡੇ ਦਿਮਾਗ ਨੂੰ ਟ੍ਰੇਨਿੰਗ ਨਹੀਂ ਹੋਊਗੀ, ਫਿਰ ਅਸੀਂ ਹੱਥਾਂ ਨੂੰ ਕਿੱਦਾਂ ਰੋਕ ਪਾਵਾਂਗੇ?
ਕਿਹਨੇ ਖੇਡਣਾ ਹੁੰਦਾ ਮੈਗਨਮਾਂ ਨਾਲ ਆ, ਰੋਜ਼ ਉਹਨਾਂ ਦੇ ਕੰਮ ਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ।
ਤੇ ਅੱਜ ਪਿਛਲੇ 40 ਸਾਲਾਂ ਤੋਂ ਸਾਡੇ ਤੇ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਹਥਿਆਰ ਤਾਂ ਜੀ ਬੁਰੀ ਚੀਜ਼ ਹੈ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਟਿਕਟੌਕ ਰੀਲਾਂ ਤੇ ਨਚਾਇਆ ਜਾ ਰਿਹਾ ਹੈ। ਤੇ ਉਹ ਕਹਿ ਰਹੇ ਨੇ ਤੁਸੀਂ ਡਰੋ ਇਹ ਤੋਂ, ਇਹ ਅਸਲਾ, ਇਹਨੂੰ ਹੱਥ ਨਹੀਂ ਲਾਉਣਾ। ਕਿਉਂ ਨਹੀਂ ਲਾਉਣਾ ਜੀ? ਮੇਰੇ ਡੱਬ 'ਚ ਇਹ ਤੁਹਾਡੇ ਆਪੇ ਚੱਲ ਕੇ ਤਾਂ ਨਹੀਂ ਵੱਜਿਆ ਕਿਸੇ ਦੇ। ਜਦੋਂ ਸਾਡੇ ਦਿਮਾਗ ਨੂੰ ਟ੍ਰੇਨਿੰਗ ਨਹੀਂ ਹੋਊਗੀ, ਫਿਰ ਅਸੀਂ ਹੱਥਾਂ ਨੂੰ ਕਿੱਦਾਂ ਰੋਕ ਪਾਵਾਂਗੇ?
ਕਿਹਨੇ ਖੇਡਣਾ ਹੁੰਦਾ ਮੈਗਨਮਾਂ ਨਾਲ ਆ, ਰੋਜ਼ ਉਹਨਾਂ ਦੇ ਕੰਮ ਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ।